ਸੋ ਅੱਜ ਹੀ ਸਾਡੇ ਸਫ਼ਰ ਦਾ ਇੱਕ ਨਵਾਂ ਐਪੀਸੋਡ ਲੈ ਕੇ ਅੱਜ ਅਸੀਂ ਜੈਨਸਿਸ ਸੈਂਟਰ 'ਚ ਮੈਂ ਪਰਮ ਸੂਰੀ ਔਰ ਮੇਰੇ ਨਾਲ ਮੇਰੇ ਸਾਥੀ ਬੌਬੀ ਡੌਡ ਹਾਜ਼ਰ ਨੇ। ਇਹ fourteenth senior sports day Genesis ਦੀਆਂ ਜਿਮਨੇਜ਼ੀਅਮ ਹਾਲ ਦੇ ਵਿੱਚ ਹੋ ਰਿਹਾ ਹੈ। ਇਹਦੇ ਵਿੱਚ ਕਰੀਬ ਕਰੀਬ ਇੱਕ ਸੌ ਵੀਹ ਜਿਹੜੇ ਸੀਨੀਅਰਸ ਨੇ ਹਿੱਸਾ ਲਿਆ ਔਰ ਇਹਦੇ 'ਚ ਵੱਖ-ਵੱਖ ਗੇਮਾਂ 'ਚ ਉਹਨਾਂ ਨੇ ਮੈਡਲ ਵੀ ਜਿੱਤੇ ਨੇ, ਜਿਹੜਾ ਕਿ ਅਸੀਂ ਇਹਦੇ 'ਤੇ ਸਮੇਂ-ਸਮੇਂ 'ਤੇ, ਜਿਵੇਂ ਕਿ ਸਾਡੇ ਵਿਊਅਰਸ ਨੂੰ ਪਤਾ ਹੈ, ਅਸੀਂ ਸਾਡਾ ਸਫਰ ਦੇ ਐਪੀਸੋਡ 'ਚ ਅਸੀਂ ਕਵਰ ਕਰਦੇ ਹਾਂ ਔਰ ਤੁਹਾਡੇ ਲਈ ਵਧੀਆ ਵਧੀਆ ਪ੍ਰੋਗਰਾਮ ਲੈ ਕੇ ਆਉਂਦੇ ਹਾਂ, ਚਾਹੇ ਉਹ ਖੇਡ ਦਾ ਮੈਦਾਨ ਹੋਵੇ ਜਾਂ ਇਨਡੋਰ ਸਪੋਰਟਸ ਹੋਣ। ਸੋ ਇਹ 'ਤੇ ਆਓ ਦੇਖਦੇ ਹਾਂ ਇਹਨਾਂ ਦੀਆਂ ਕੁਝ ਝਲਕੀਆਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਹੈ ਜੀ ਤਰਲੋਕ ਸਿੰਘ ਚੁੱਗ ਤੇ ਇਹ ਇੱਥੇ ਗੇਮਸ ਹੋ ਰਹੀਆਂ ਨੇ, ਬੜਾ ਵੱਡਾ ਉਪਰਾਲਾ ਹੈ, ਉੱਥੇ ਸਾਰੇ ਇਕੱਠੇ ਹੋਏ ਨੇ। ਤੁਸੀਂ ਵੀ ਆਓ ਜੈਨੇਸਿਸ ਸੈਂਟਰ ਵਿੱਚ ਤੇ ਰੌਣਕਾਂ ਲਾਓ।
ਤੁਸੀਂ ਕੀ ਫੀਲ ਕਰਦੇ ਹੋ ਕਿ ਜਿਹੜਾ ਇਹ ਸਪੋਰਟਸ ਡੇ ਹੋ ਰਿਹਾ ਹੈ ਜਾਂ ਇਹਦੇ 'ਚ ਹੋਰ ਕੀ ਐਡ ਕੀਤਾ ਜਾਵੇ ਜਿਹਦੇ ਨਾਲ ਕਿ ਹੋਰ ਲੋਕੀ ਵੱਧ ਚੜ੍ਹ ਕੇ ਹਿੱਸਾ ਲੈਣ?
ਇਹ ਜੀ ਬਹੁਤ ਵਧੀਆ ਉਪਰਾਲਾ ਤੁਸੀਂ ਕਰਦੇ ਹੋ, ਹਰ ਸਾਲ ਕਰਦੇ ਹੋ ਔਰ ਇਹ ਜੋ ਤੁਸੀਂ ਕਰ ਰਹੇ ਹੋ ਉਹੀ ਬਹੁਤ ਹੈ ਔਰ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਜਿਨ੍ਹਾਂ ਜਿਨ੍ਹਾਂ ਨੂੰ ਇਹ ਪਤਾ ਲੱਗਦਾ, ਆਓ ਤੇ ਇੱਥੇ ਸ਼ਾਮਲ ਹੋਵੋ ਤੇ ਇੱਥੋਂ ਦੀ ਰੌਣਕ ਵਧਾਓ ਤੇ ਬਲਕਿ ਆਪਣੇ ਆਪ ਨੂੰ ਫਿਟ ਰੱਖੋ, ਐਕਸਰਸਾਈਜ਼ਿਸ ਵਿੱਚ ਤੁਸੀਂ ਸ਼ਾਮਲ ਹੋਵੋ। ਇਹ ਬੜਾ ਅੱਛਾ ਮੌਕਾ ਹੈਗਾ ਔਰ ਬੜੀ ਅੱਛੀ ਫੈਸਿਲਿਟੀਜ਼ ਹੈਗੀਆਂ ਨੇ। ਧੰਨਵਾਦ ਜੀ।
ਸੋ ਜੀ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜੇ ਹਿੱਸਾ ਲੈਣ ਲਈ ਇੱਥੇ ਆਏ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਆਪਣਾ ਨਾਮ ਦੱਸ ਦਿਓ ਜੀ।
ਪ੍ਰੋਫੈਸਰ ਮਨਜੀਤ ਸਿੰਘ।
ਸੋ ਤੁਸੀਂ ਇੱਥੇ ਆ ਕੇ ਕੀ ਮਹਿਸੂਸ ਕਰਦੇ ਹੋ? ਇਸ ਪਹਿਲੀ ਵਾਰੀ ਆਏ ਹੋ, ਅੱਗੇ ਵੀ ਆਏ ਹੋ ਕਦੇ?
ਨਹੀਂ, ਇੱਕ ਵਾਰੀ ਅੱਗੇ ਆਇਆ ਸੀ ਔਰ ਬੜਾ ਅੱਛਾ ਪ੍ਰੋਗਰਾਮ ਕਰ ਰਹੇ ਨੇ ਜਿਹੜੀਆਂ ਵੀ ਆਰਗੇਨਾਈਜੇਸ਼ਨਸ ਕਰ ਰਹੀਆਂ ਨੇ। It's a beautiful program. ਜਿਹੜੇ ਬਜ਼ੁਰਗ ਘਰਾਂ ਵਿੱਚ ਮੋਨੋਟਨੀ ਹੋ ਜਾਂਦੀ ਹੈ, ਉਸ ਮੋਨੋਟਨੀ ਨੂੰ ਤੋੜਨ ਲਈ ਇਹ ਬਹੁਤ ਵਧੀਆ ਪ੍ਰੋਗਰਾਮ ਹੈ। ਆ ਕੇ ਲੋਕ ਇੰਜੋਏ ਕਰਦੇ ਹੈ, ਕੁਝ ਨਵਾਂ ਸਿੱਖਦੇ ਹੈ, ਗੇਮਸ ਵਿੱਚ ਸਾਰਾ ਦਿਨ ਲੰਘਦਾ ਹੈ। ਸੋ ਇਸ ਕਰਕੇ ਸਾਰਾ ਦਿਨ ਬਹੁਤ ਵਧੀਆ ਬੀਤਦਾ ਔਰ ਮੇਰਾ ਖਿਆਲ ਹੈ ਕਿ ਇਸ ਤਰ੍ਹਾਂ ਦੇ ਪ੍ਰੋਗਰਾਮ ਹੁੰਦੇ ਹੀ ਰਹਿਣੇ ਚਾਹੀਦੇ ਨੇ।
ਮੇਰਾ ਨਾਮ ਦਲਬੀਰ ਕੌਰ ਹੈ ਜੀ ਤੇ ਗੇਮਸ ਦੇ ਵਿੱਚ ਇੰਟਰਸਟ ਹੈ, ਪਾਰਟੀਸਪੇਟ ਕੀਤਾ ਤੇ ਪ੍ਰਾਈਜ਼ ਵੀ ਕਾਫੀ ਲਏ ਆ। ਬਹੁਤ ਖੁਸ਼ੀ ਵਾਲੀ ਗੱਲ।
ਮੈਂ ਦੇਖ ਰਿਹਾ ਤੁਸੀਂ ਤਿੰਨ ਮੈਡਲ ਜਿੱਤੇ ਨੇ, ਕੀ ਮਹਿਸੂਸ ਕਰਦੇ ਹੋ?
ਬਹੁਤ ਖੁਸ਼ੀ ਵਾਲੀ ਗੱਲ ਹੈ ਜੀ, ਬਹੁਤ ਅੱਛਾ ਲੱਗਿਆ।
ਸੋ ਅ, ਜਿਹੜਾ ਸੀਨੀਅਰ ਦੇ ਸਪੋਰਟਸ ਡੇ ਕਰਾਇਆ ਜਾ ਰਿਹਾ, ਇੱਕ ਤਾਂ ਇਹਨਾਂ ਨੇ ਜਿਵੇਂ ਦੱਸਿਆ ਅ, ਸਰਦਾਰ ਮਨਜੀਤ ਸਿੰਘ ਨੇ ਕਿ ਐਨਰਜੀ ਵੀ ਆਉਂਦੀ ਹੈ ਔਰ ਦਿਲ ਵੀ ਲੱਗਦਾ ਹੈ। ਸੋ ਅ, ਤੁਸੀਂ ਕੀ ਅ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਅੱਜ ਨਹੀਂ ਪਾਰਟਿਸਿਪੇਟ ਕੀਤੇ ਉਹਨਾਂ ਦੇ ਲਈ?
ਤੇ ਉਹਨਾਂ ਨੂੰ ਵੀ ਚਾਹੀਦਾ ਹੈ ਜੀ, ਖੁਸ਼ੀ ਮਿਲਦੀ ਆ, ਬੱਚੇ ਵੀ ਦੇਖਦੇ ਆ ਵੀ ਹਾਂ, ਸਿਆਣੀ ਉਮਰ ਦੇ ਵਿੱਚ ਸਾਡੇ ਪੇਰੈਂਟਸ ਨੇ ਕਾਫੀ ਅੱਛਾ ਕੰਮ ਕੀਤਾ, ਐਨਰਜੀ ਮਿਲਦੀ ਹੈ, ਖੁਸ਼ੀ ਮਿਲਦੀ ਹੈ।
Thank you ਜੀ। ਸੋ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਆਪਣਾ ਨਾਮ ਦੱਸ ਦਿਓ।
ਹਰਦੇਵ ਕੌਰ।
ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਫੰਕਸ਼ਨ?
ਅੱਜ ਦਾ ਦੇਖ ਕੇ ਬਹੁਤ ਹੀ ਅੱਛਾ ਲੱਗਿਆ। ਸਾਰੀਆਂ ਗੇਮਾਂ ਦੇ ਵਿੱਚ ਵੀ ਹਾਜ਼ਰ ਹੋਏ ਆ ਤੇ ਬਹੁਤ ਅੱਛਾ ਲੱਗਿਆ। ਸਾਡੇ ਸੀਨੀਅਰਾਂ ਲਈ ਖਾਸ ਕਰਕੇ ਬਹੁਤ ਅੱਛਾ ਪਲੇਟਫਾਰਮ ਇਹਨਾਂ ਨੇ ਰੱਖਿਆ ਹੋਇਆ।
ਸੋ ਮੈਂ ਫੋਕ ਐਂਡ ਬੀਟ ਵੱਲੋਂ, ਆਪਣੇ ਸਾਥੀ ਬੌਬੀ ਡੋਡ ਵੱਲੋਂ ਇਹ ਇਸ ਤੁਹਾਡੀ ਆਮਦ ਤੇ ਤੁਹਾਨੂੰ ਮੁਬਾਰਕਬਾਦ ਦੇਣਾ। ਤੁਸੀਂ ਆਪਣਾ ਟਾਈਮ ਕੱਢਿਆ, ਕੀ ਕਹਿਣਾ ਚਾਹੋਗੇ ਜੀ?
ਪਹਿਲੀ ਤੇ ਗੱਲ ਹੈ ਜੀ ਕਿ ਜਿਹੜੀ ਵੀ ਇਹ ਇਵੈਂਟਸ ਹੁੰਦੇ ਨੇ, ਇਸ ਤੇ ਬਹੁਤ ਜਿਹੜਾ ਆ ਇਹ ਸਮਾਂ ਲੱਗਦਾ। ਸੋ ਆਲਵੇਜ਼ ਆਰਗੇਨਾਈਜ਼ਰਸ, ਵੋਲੰਟੀਅਰਸ, ਡੋਨੇਸ਼ਨ ਦੇਣ ਵਾਲੇ ਡੋਨਰਸ, ਇਹਨਾਂ ਦਾ ਸਭ ਤੋਂ ਵੱਡਾ ਧੰਨਵਾਦ ਹੈ ਕਿ ਇਹ ਮੌਕਾ ਦਿੰਦੇ ਨੇ ਕਮਿਊਨਿਟੀ ਨੂੰ ਇਸ ਤਰ੍ਹਾਂ ਇਕੱਠੇ ਹੋਣ ਦਾ। ਤੇ ਅੰਮ੍ਰਿਤ ਸਾਗਰ ਕੋਈ ਅੱਜ ਦੇ ਨਹੀਂ, ਇਹ ਫਾਊਂਡੇਸ਼ਨ ਬੜੇ ਚਿਰਾਂ ਤੋਂ ਸੀਨੀਅਰਸ ਇਵੈਂਟ ਕਰਾਉਂਦੀ ਆ ਔਰ ਹਰੇਕ ਸਾਲ ਮੈਂ ਵੇਖਿਆ ਕਿ ਹਮੇਸ਼ਾ ਹੀ ਇਹ ਅੱਗੇ ਨਾਲੋਂ ਵੱਧ ਆਰਗੇਨਾਈਜ਼ ਹੁੰਦੇ ਨੇ ਤੇ ਸਾਰੇ ਸਾਡੇ ਸੀਨੀਅਰਸ ਇਹਨੂੰ ਪਾਰਟਿਸਿਪੇਟ ਕਰਦੇ ਨੇ। ਸੋ ਕਮਿਊਨਿਟੀ ਨੂੰ ਇਹੋ ਜਿਹੇ ਇਵੈਂਟਸ ਦੀ ਲੋੜ ਹੈ, ਕਿਉਂਕਿ ਸਾਡੇ ਜਿਹੜਾ ਪਿਛੋਕੜ ਵੀ ਇਹ ਕਹਿੰਦਾ ਕਿ ਜੇ ਬਜ਼ੁਰਗ ਤੰਦਰੁਸਤ ਨੇ ਨਾ ਤੇ ਪਰਿਵਾਰ ਤੰਦਰੁਸਤ ਨੇ, ਕਿਉਂਕਿ ਸਾਡੇ ਬਜ਼ੁਰਗਾਂ ਦੀ ਤੰਦਰੁਸਤੀ ਸਾਡੇ ਲਈ ਬੜਾ ਜ਼ਰੂਰੀ ਹੈ।
ਇੱਕ ਇਸ਼ੂ ਅਸੀਂ ਤੁਹਾਡੇ ਵੀ ਧਿਆਨ 'ਚ ਲਿਆ ਰਹੇ ਹਾਂ, ਅਸੀਂ ਮੇਅਰ ਸਾਹਿਬ ਨਾਲ ਵੀ ਗੱਲ ਕੀਤੀ ਹੈ, ਰਿਕੁਐਸਟ ਫਾਰ ਆਡੀਟੋਰੀਅਮ। ਤੁਹਾਨੂੰ ਹੀ ਯਾਦ ਹੋਏਗਾ, ਬੜੇ ਸਾਲ ਪਹਿਲਾਂ ਤੁਸੀਂ ਇਲੈਕਸ਼ਨ ਲੜੀ ਸੀ ਤੇ ਤੁਸੀਂ ਇਹ ਕਿਹਾ ਸੀ ਕਿ ਆਡੀਟੋਰੀਅਮ ਬਹੁਤ ਜ਼ਰੂਰਤ ਹੈ ਨਾਰਥ ਈਸਟ ਦੇ ਵਿੱਚ, ਜਿਹੜਾ ਅਜੇ ਤੱਕ ਨਹੀਂ ਆਇਆ। ਸੋ ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਆਡੀਟੋਰੀਅਮ ਦੀ ਅ, ਜਿਹੜੀ ਰਿਕੁਐਸਟ ਹੈ ਕਿੰਨੀ ਕੁ ਜਾਇਜ਼ ਹੈ ਔਰ ਇਹਨੂੰ ਫਲ ਕਦੋਂ ਕੁ ਲੱਗੇਗਾ?
ਦੇਖੋ, ਇਹ ਬਿਲਕੁਲ ਜਾਇਜ਼ ਆ। ਤੇ ਹੁਣ ਜਿਹੜੀ ਅ, ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦਿੰਦਾ ਕਿ ਮੇਰੀ ਇਨਪੁਟ ਇਹ ਸੀ ਕਿ ਗੁਰਦੁਆਰਾ ਸਾਹਿਬ ਨੇ ਜਿਹੜੀ ਇਹ ਨਵੀਂ ਅ, ਜਮ- ਜਗ੍ਹਾ ਲਈ ਆ ਤੇ ਉਹ ਬਹੁਤ ਵਧੀਆ ਪੰਦਰਾਂ ਏਕੜ ਦੀ ਜਗ੍ਹਾ ਆ I think, ਤੇ ਉਹਨਾਂ ਨੂੰ ਮੈਂ ਇਹ ਸੁਜੈਸਟ ਕੀਤਾ ਸੀ ਕਿ ਉਹਨੂੰ ਮਲਟੀਪਰਪਸ ਸਿਸਟਮ ਦੇ ਵਿੱਚ ਵੀ ਬਣਾਈਏ ਤੇ ਕੋਸ਼ਿਸ਼ ਆ ਕਿ ਉਹਦੇ ਵਿੱਚ ਇੱਕ ਜਿਹੜਾ ਸੈਗਮੈਂਟ ਆ ਉਹ ਇਹ ਹੋਵੇ। ਮੇਰੀ ਸੁਜੈਸ਼ਨ ਸੀ ਉਹਨਾਂ ਨੂੰ ਕਿ ਦੇਖੋ, ਇਹ ਤਾਂ ਐਕਚੁਅਲੀ ਤਾਂ ਗੁਰਦੁਆਰਾ ਕਮੇਟੀ ਦੇ ਅ, ਆਪਣੇ ਫੈਸਲੇ ਨੇ, ਪਰ ਇੱਕ ਇਨਪੁਟ ਦੇਣੀ ਬਹੁਤ ਜ਼ਰੂਰੀ ਆ। ਸੋ ਜਿਹੜੀਆਂ ਵੀ ਫੰਡਿੰਗਸ ਅਵੇਲੇਬਲ ਹੋਣਗੀਆਂ, ਉਹਦੇ ਲਈ ਅਸੀਂ ਹਾਜ਼ਰ ਹਾਂ। ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਉਹ ਸਾਰੀ ਅਵੇਲੇਬਿਲਿਟੀ ਹੋਵੇ, ਪਰ ਲੱਗਦਾ ਕਿ ਛੇਤੀ ਬੂਰ ਪੈ ਜਾਏਗਾ ਜੇ ਗੁਰਦੁਆਰਾ ਸਾਹਿਬ ਦੀ ਕਮੇਟੀ ਇਸ ਤੇ ਕੰਮ ਕਰਨਾ ਸ਼ੁਰੂ ਕਰੇਗੀ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ। ਹੈਪੀ ਮਾਨ ਜੀ, ਜਤਿੰਦਰ ਤਾਤਲਾ ਜੀ, ਸੋ ਧੰਨਵਾਦ, thank you.
ਇਹ ਸਾਰੇ ਬਜ਼ੁਰਗ ਜਿਹੜੇ ਨੇ ਇਸ ਵੇਲੇ ਪਾਰਟਿਸਿਪੇਟ ਕਰ ਰਹੇ ਹਨ, ਕਿਤੇ ਵੀ ਇਹਨਾਂ ਦਾ ਏਜ ਬਾਰ ਨਹੀਂ ਹੈਗਾ। ਔਰ ਦੇਖੋ, ਤੁਸੀਂ ਦੇਖੋ ਇਹਨਾਂ 'ਚ ਐਨਰਜੀ ਦੇਖੋ ਔਰ ਇਹਨਾਂ ਦੀ ਸਟੈਮਿਨਾ ਦੇਖੋ। ਸੋ ਗੁੱਡ ਵਿਸ਼ਿਜ਼, ਬਹੁਤ ਵਧੀਆ, ਬਹੁਤ ਵਧੀਆ ਜੀ। ਇਹ ਸੀਨੀਅਰ ਸਪੋਰਟਸ ਡੇ ਜਿਹੜਾ ਅੱਜ ਵਿਲੇਜ ਸਕੁਏਅਰ 'ਚ ਹੋ ਰਿਹਾ, ਉਹਦੇ 'ਚ ਹਿੱਸਾ ਲੈ ਰਹੇ ਨੇ ਸਾਰੇ। ਸੱਠ ਤੋਂ ਉੱਪਰ ਇਹਨਾਂ ਦੇ ਜਿਹੜਾ ਹਿੱਸਾ ਲੈ ਰਹੇ ਨੇ ਇਸ ਵੇਲੇ, ਔਰ ਥੋੜੀ ਦੇਰ ਬਾਅਦ ਹੀ ਇਹ ਗੇਮ ਦਾ ਰਿਜ਼ਲਟ ਜਿਹੜਾ ਅਸੀਂ ਉਹ ਵੀ ਦੱਸਾਂਗੇ। ਸੋ ਤੁਸੀਂ ਜਿਹੜਾ ਜੀ ਦੇਖ ਰਹੇ ਹੋ ਫੋਕ ਐਂਡ ਬੀਟ ਟੀਵੀ ਤੋਂ, ਮੈਂ ਪਰਮ ਸੂਰੀ ਔਰ ਮੇਰੇ ਨਾਲ ਬੌਬੀ ਡੌਡ। ਅੱਜ ਸੀਨੀਅਰ ਸਪੋਰਟਸ ਡੇ ਜਿਹੜਾ ਇਸ ਵੇਲੇ ਜੈਂਸੀ ਸੈਂਟਰ ਦੇ ਜਿਮਨੇਜ਼ੀਅਮ ਹਾਲ ਦੇ ਵਿੱਚ ਕੀਤਾ ਜਾ ਰਿਹਾ। ਬਗਾ ਬਗਾ ਜੀ, ਬਹੁਤ ਵਧੀਆ, ਬਹੁਤ ਵਧੀਆ।
ਟਾਈਮ ਦਾ ਧਿਆਨ ਰੱਖਣਾ ਹੈ ਔਰ ਆਪਣੇ ਹਿਸਾਬ ਨਾਲ ਗੇਮ ਨੂੰ ਸਟਾਪ ਕਰਾ ਦੇਣਾ ਹੈ।
ਸੋ ਜੀ ਅੱਜ ਇੱਥੇ ਇੱਕ ਟ੍ਰੀਓ ਜਿਹਨੂੰ ਅਸੀਂ ਕਹਿ ਦਿੰਦੇ ਹਾਂ, ਤਿੰਨ ਐਮਪੀ ਸਾਡੇ ਕੈਲਗਰੀ ਦੇ ਮਾਣ ਮੱਤਾ ਇਤਿਹਾਸ ਹੈ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਜਿੱਥੇ ਸੀਨੀਅਰ ਸਪੋਰਟਸ ਡੇ ਤੇ ਆਏ ਨੇ। ਸੋ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਖੁਸ਼ੀ ਹੋਈ ਇੱਥੇ ਆ ਕੇ, ਬਹੁਤ ਰੌਣਕ ਮੇਲਾ ਪੂਰਾ ਲੱਗਿਆ ਆ। ਤੇ ਮੈਂ ਇੱਥੇ ਆਇਆ ਹਾਂ, ਮੈਂ ਜਸਰਾਜ ਸਿੰਘ ਹਲਨ, ਮੈਂਬਰ ਆਫ ਪਾਰਲੀਮੈਂਟ ਕੈਲਗਰੀ East ਤੋਂ, ਤੇ ਮੇਰੇ ਨਾਲ ਮੈਂਬਰ ਆਫ ਪਾਰਲੀਮੈਂਟ ਕੈਲਗਰੀ ਮੈਕਨਾਈਟ ਤੋਂ ਜਿਹਨਾਂ ਦੀ ਰਾਈਡਿੰਗ ਆ ਦਲਵਿੰਦਰ ਸਿੰਘ ਗਿੱਲ, ਤੇ ਮੈਂਬਰ ਆਫ ਪਾਰਲੀਮੈਂਟ ਕੈਲਗਰੀ ਸਕਾਈਵਿਊ ਤੋਂ ਅਮਨਪ੍ਰੀਤ ਸਿੰਘ ਗਿੱਲ। ਤੇ ਸਾਨੂੰ ਬਹੁਤ ਖੁਸ਼ੀ ਆ, Amrit Sagar Foundation, ਸਾਡੇ ਵੱਡੇ ਭਰਾ ਅੰਮ੍ਰਿਤ ਬਰਾੜ ਜੀ ਤੇ ਉਹਨਾਂ ਦੀ ਪੂਰੀ ਦੀ ਟੀਮ ਨੂੰ ਬਹੁਤ ਬਹੁਤ ਵਧਾਈਆਂ, ਜਿਹੜੇ ਹਰੇਕ ਸਾਲ ਇਹ ਵਧੀਆ ਇਵੈਂਟ ਕਰਵਾਉਂਦੇ ਆ ਸਾਡੇ ਬਜ਼ੁਰਗਾਂ ਲਈ, ਮੋਸਟ ਰਿਸਪੈਕਟਡ ਬਜ਼ੁਰਗ। ਸਾਨੂੰ ਬਹੁਤ ਵਧੀਆ ਲੱਗਦਾ ਵੀ ਇੱਕ ਰੈਕਗਨੀਸ਼ਨ ਵੀ ਹੁੰਦੀ ਆ, ਪਰ ਪਰ ਅਸੀਂ ਰਿਸਪੈਕਟ ਵੀ ਦਿੰਦੇ ਆ ਜਿਹੜੇ ਸਾਡੇ ਸਾਡੇ ਬਜ਼ੁਰਗ ਨੇ, ਸੀਨੀਅਰਸ ਨੂੰ ਜਿਹਨੂੰ ਅਸੀਂ ਕਹਿੰਦੇ ਆ, because ਉਹਨਾਂ ਨੇ ਹੀ ਰਾਹ ਬਣਾਇਆ ਸਾਡੇ ਲਈ। ਅਸੀਂ ਤੱਕ ਅਸੀਂ ਇੱਥੇ ਤੱਕ ਪਹੁੰਚਣਾ ਨਹੀਂ ਸੀਗਾ ਜੇ ਉਹਨਾਂ ਨੇ ਉਹ ਰਾਹ ਨਹੀਂ ਬਣਾਇਆ ਸਾਡੇ ਲਈ। ਸੋ ਉਹਨਾਂ ਦੀ ਜਿਹੜੀ ਸੈਕਰੀਫਾਈਸ ਆ, ਜਿਹੜੀ ਮਿਹਨਤ ਆ, ਉਹਨਾਂ ਕਰਕੇ ਅਸੀਂ ਇੱਥੇ ਖੜੇ ਆ ਅੱਜ, ਤੇ it's good to ਸੀ।
ਬਹੁਤ ਜੀ, ਤੁਹਾਡੇ ਤਿੰਨਾਂ ਲਈ ਇੱਕ ਇੱਕ ਵੈਸੇ ਮੂਵਮੈਂਟ ਵੀ ਅਸੀਂ ਚਲਾ ਰਹੇ ਹਾਂ, request for auditorium in the North East। ਉਮੀਦ ਕਰਾਂਗੇ ਤੁਸੀਂ ਇਹਨੂੰ ਸਪੋਰਟ ਕਰੋਗੇ। ਕੀ ਸੋਚਦੇ ਹੋ?
ਅਸੀਂ ਹਮੇਸ਼ਾ ਸਪੋਰਟ ਕਰਦੇ ਹਾਂ ਇਹਨਾਂ ਕਾਰਜਾਂ ਨੂੰ। We need to all work. ਸਾਰੇ ਜਿਹੜੇ ਲੈਵਲ ਆਫ ਗਵਰਨਮੈਂਟ ਆ, ਅਸੀਂ ਇਕੱਠੇ ਹੀ ਕੰਮ ਕਰਦੇ। Doesn't matter what party we're part of, as long as ਅਸੀਂ ਦੇਖਦੇ ਹਾਂ ਵੀ ਜੇ ਕਮਿਊਨਿਟੀ ਦੀ ਸਪੋਰਟ ਹੋਵੇ, ਜੇ ਅਸੀਂ ਗਿਵ ਬੈਕ ਕਰ ਸਕਦੇ ਹਾਂ, ਓਨਾ ਘੱਟ ਆ ਓਨੈਸਟਲੀ, because community ਨੇ ਸਾਨੂੰ ਬਹੁਤ ਕੁਝ ਦਿੱਤਾ ਹੈ।
ਜੀ। ਸੋ ਗਿੱਲ ਸਾਹਿਬ, ਤੁਹਾਡਾ ਵੀ ਸਵਾਗਤ ਹੈ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਧੰਨਵਾਦ ਜੀ, ਤੇ Thanks ਕਰਨਾ ਚਾਹੁੰਦੇ ਆ ਅੰਮ੍ਰਿਤ ਬਰਾੜ ਤੇ ਸਾਰੀ ਹੀ ਫਾਊਂਡੇਸ਼ਨ ਦਾ, ਜਿਨ੍ਹਾਂ ਨੇ ਸੀਨੀਅਰਸ ਲਈ ਸਪੋਰਟਸ ਡੇ ਮਨਾਇਆ ਤੇ ਸਮਰ ਦਾ ਇਹ ਲਾਸਟ ਵੀਕਐਂਡ ਆ। ਲਾਸਟ ਵੀਕਐਂਡ ਦੇ ਉੱਤੇ ਰੌਣਕਾਂ ਲਾਈਆਂ ਤੇ ਓਪਰਚੁਨਿਟੀ ਦਿੱਤੀ ਸਾਡੇ ਬਜ਼ੁਰਗਾਂ ਨੂੰ, ਇੱਕ ਐਪਰੀਸੀਏਸ਼ਨ, ਉਹਨਾਂ ਦਾ ਧੰਨਵਾਦ ਕਰਨ ਦਾ ਸਾਨੂੰ ਟਾਈਮ ਮਿਲਿਆ। ਸੋ ਸਾਰੀ ਹੀ ਟੀਮ ਨੂੰ, ਜਿੰਨੇ ਸਪਾਂਸਰਸ ਨੇ, ਉਹਨਾਂ ਦਾ ਵੀ ਧੰਨਵਾਦ। ਤਾਂ ਹੀ ਇਹ ਇਵੈਂਟ ਪੋਸੀਬਲ ਹੁੰਦੇ ਜੇ ਵਲੰਟੀਅਰਸ ਦੇ ਨਾਲ ਸਪਾਂਸਰਸ ਹੁੰਦੇ ਆ। ਸੋ ਇਹੀ ਮੈਸੇਜ, ਆਓ ਰਲ ਮਿਲ ਕੇ ਅਸੀਂ ਇੱਥੇ ਆਪਣੇ ਸੀਨੀਅਰਸ ਦਾ ਘਰੇ ਸਤਿਕਾਰ ਕਰਨਾ, ਉੱਥੇ ਕਮਿਊਨਿਟੀ ਦੇ ਵਿੱਚ ਵੀ ਉਹਨਾਂ ਨੂੰ ਅੱਗੇ ਆ ਕੇ ਲਿਆਉਣਾ, ਕਿਉਂਕਿ ਉਹਨਾਂ ਦੇ ਸਦਕਾ ਹੀ ਆਪਾਂ ਸਾਰੇ ਇੱਥੇ ਪਹੁੰਚੇ ਹਾਂ ਜੀ। Thank you.
Thank you ਜੀ। ਸੋ ਗਿੱਲ ਸਾਹਿਬ, thank you.
Thank you ਜੀ ਤੁਹਾਨੂੰ ਸਾਨੂੰ ਇੱਥੇ ਮੌਕਾ ਦੇਣ ਲਈ। ਬਹੁਤ ਵਧੀਆ ਲੱਗ ਰਿਹਾ ਜੀ। ਇੱਥੇ ਕਲਚਰਲ ਪ੍ਰੋਗਰਾਮ ਚੱਲ ਰਹੇ ਆ, ਪਿੱਛੇ ਸੀਨੀਅਰ ਬਹੁਤ ਆਏ। ਇਹ ਇਦਾਂ ਦੀਆਂ ਇਵੈਂਟਸ ਹੀ ਸਾਨੂੰ ਜਿੱਦਾਂ ਨਾ ਕਨੈਕਟ ਕਰਦੀਆਂ ਇੱਕ ਦੂਜੇ ਨਾਲ, ਯੂਨਿਟੀ ਬਣਾਈ ਰੱਖਦੀਆਂ ਨੇ, ਆਪਣੀ ਕਮਿਊਨਿਟੀ ਦੇ ਵਿੱਚ ਵੀ ਦੂਜੀਆਂ ਕਮਿਊਨਿਟੀ ਦੇ ਨਾਲ ਵੀ ਯੂਨਿਟੀ ਬਣਾਈ ਰੱਖਦੀਆਂ। ਬਾਕੀ ਇਹ ਮੇਰੇ ਖਿਆਲ ਨਾਲ ਬਹੁਤ ਵਧੀਆ ਇਵੈਂਟ ਹੈਗਾ। ਬਾਕੀ ਜਿੰਨੇ ਵੀ ਆਰਗੇਨਾਈਜ਼ਰ ਜਾਂ ਵਲੰਟੀਅਰ ਹੈਗੇ ਨੇ, ਜਿਨ੍ਹਾਂ ਦੀ ਮਿਹਨਤ ਸਦਕਾ ਇਹ ਪ੍ਰੋਗਰਾਮ ਚੱਲ ਰਹੇ ਨੇ, ਮੈਂ ਸਾਰਿਆਂ ਦਾ ਥੈਂਕਫੁਲ ਹਾਂ, ਸਾਰਿਆਂ ਨੂੰ ਵਧਾਈ ਦਿੰਦਾ ਕਿ ਇੰਨਾ ਵਧੀਆ ਪ੍ਰੋਗਰਾਮ ਕੀਤਾ, ਸਾਨੂੰ ਬਹੁਤ ਵਧੀਆ ਲੱਗ ਰਿਹਾ। Thank you ਜੀ।
ਸੋ ਜੀ, ਅੱਜ ਇਹ ਜਿਹੜੇ ਐਂਕਰ ਨੇ, ਇਹਨਾਂ ਨਾਲ ਵੀ ਗੱਲ ਕ- ਕਰਦੇ ਆ, ਮੈਡਮ ਸਮ੍ਰਿਤੀ ਔਰ ਇਹਨਾਂ ਨਾਲ ਨਿਸ਼ਾਂਤ ਨੇ, ਜਿਹੜੇ ਕਿ ਸਵੇਰ ਤੋਂ ਲੈ ਕੇ ਹੁਣ ਤੱਕ ਇਹ ਆਰਗੇਨਾਈਜ਼ ਕਰ ਰਹੇ ਨੇ। ਸੋ ਇਹਨਾਂ ਦੇ ਕੀ ਵਿਚਾਰ ਨੇ, ਕੀ ਸੋਚਦੇ ਨੇ? ਸਭ ਤੋਂ ਪਹਿਲਾਂ ਨਿਸ਼ਾਂਤ, how do you feel?
Well, I feel very privileged to be a part of uh, such an organization and a program. Basically, what we do is try and bridge the generation gap. So it's from our heart to yours. It's basically come bringing the generations closer. So this is our small effort in the same direction, and we hope you like it, enjoy it, and you know, constantly keep on supporting us. Thank you.
And so Smriti ji, ਤੁਸੀਂ ਆਰਗੇਨਾਈਜ਼ ਕਰ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਕੀ ਕਹਿਣਾ ਚਾਹੋਗੇ?
Thank you Suri ਜੀ। ਅ, ਅਸੀਂ ਇਹੀ ਚਾਹੁੰਦੇ ਹਾਂ, ਸਾਡੀ ਫਾਊਂਡੇਸ਼ਨ ਇਹੀ ਕੋਸ਼ਿਸ਼ ਕਰਦੀ ਹੈ ਕਿ ਬਜ਼ੁਰਗਾਂ ਦਾ ਜ਼ਿਆਦਾ ਤੋਂ ਜ਼ਿਆਦਾ ਆਸ਼ੀਰਵਾਦ ਲਿੱਤਾ ਜਾਵੇ। ਉਹਨਾਂ ਦਾ ਜਿਹੜਾ ਇਕੱਲਾਪਨ ਇੱਥੇ ਮਹਿਸੂਸ ਉਹ ਕਰਦੇ ਨੇ, ਚਾਹੇ ਕੁਝ ਘੰਟੇ ਲਈ ਹੀ ਸਹੀ, ਅਸੀਂ ਉਹਨਾਂ ਨੂੰ ਥੋੜ੍ਹਾ ਜਿਹਾ ਸੁੱਖ, ਖੁਸ਼ੀਆਂ ਤੇ ਸਮਾਈਲ ਦੇ ਸਕੀਏ ਉਹਨਾਂ ਦੇ ਚਿਹਰੇ ਤੇ। ਉਹਨਾਂ ਨਾਲ ਆਪਣੇ ਦਿਲ ਦੀਆਂ ਗੱਲਾਂ ਅਸੀਂ ਸਾਂਝੀਆਂ ਕਰ ਸਕੀਏ, ਜੋ ਅਸੀਂ ਕਹਿਣਾ ਉਹਨਾਂ ਨੂੰ ਚਾਹੁੰਦੇ ਹਾਂ ਜਾਂ ਉਹ ਸਾਨੂੰ ਕਹਿਣਾ ਚਾਹੁੰਦੇ ਨੇ। ਇਹ ਜਨਰੇਸ਼ਨ ਗੈਪ ਅਸੀਂ ਖਤਮ ਕਰਨਾ ਚਾਹੁੰਦੇ ਹਾਂ ਤਾਂ ਕਿ ਬਜ਼ੁਰਗ ਜਿਹੜੇ ਹੈਗੇ ਆ, ਉਹ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਆਸ਼ੀਰਵਾਦ ਦੇਣ, ਕਿਉਂਕਿ ਸਾਡਾ ਮੰਨਣਾ ਇਹੀ ਹੈ ਕਿ ਜ਼ਿੰਦਗੀ ਵਿੱਚ ਪੈਸਾ ਤਾਂ ਸਭ ਕੋਈ ਕਮਾ ਲੈਂਦਾ ਹੈ, ਆਸ਼ੀਰਵਾਦ ਕਮਾਉਣੇ ਬਹੁਤ ਔਖੇ ਨੇ। ਇਸ ਕਰਕੇ ਵਾਹਿਗੁਰੂ ਕਰੇ, ਪਰਮਾਤਮਾ ਕਰੇ, ਉਹਨਾਂ ਦਾ ਆਸ਼ੀਰਵਾਦ ਸਾਡੇ ਤੇ ਬਣਿਆ ਰਹੇ ਤੇ ਸਾਨੂੰ ਹਮੇਸ਼ਾ ਦੁਆਵਾਂ ਦਿੰਦੇ ਰਹਿਣ।
Thank you ਜੀ। ਇਹ ਬਿਜ਼ੀ ਟਾਈਮ 'ਚ ਇਹਨਾਂ ਨੇ ਟਾਈਮ ਕੱਢਿਆ, ਬਹੁਤ ਬਹੁਤ ਧੰਨਵਾਦ, thank you.
ਹਾਂਜੀ, ਮੇਰਾ ਨਾਂ ਹੈ ਜੀ ਹਰਚਰਨ ਕੌਰ ਬਾਸੀ। ਹਾਂਜੀ, ਗੋਲਡ ਮੈਡਲ ਮੈਨੂੰ ਤਿੰਨ ਮਿਲੇ ਆ, ਇੱਕ ਸੈਕਿੰਡ ਤੇ ਦੋ ਗੋਲਡ ਮੈਡਲ।
ਬਹੁਤ ਵਧੀਆ ਜੀ, ਵਧਾਈਆਂ। ਤੋਂ ਪੈ- ਸਭ ਤੋਂ ਪਹਿਲਾਂ ਤੁਹਾਨੂੰ ਗੋਲਡ ਮੈਡਲ ਲਈ। ਮੈਡਮ ਬਾਸੀ ਬਾਰੇ ਮੈਂ ਦੱਸ ਦਿਆਂ ਜੀ, ਬਹੁਤ ਇਹ ਇੱਕ ਜਿਹਨੂੰ ਕਹਿ ਦਈਏ ਕਿ ਸੀਨੀਅਰ ਹਸਤੀ ਨੇ ਔਰ ਇਹਨਾਂ ਦੇ ਇੰਟਰੋਡਕਸ਼ਨ ਦੀ ਜ਼ਰੂਰਤ ਨਹੀਂ ਹੈ, ਲੇਕਿਨ ਫਿਰ ਵੀ ਅਸੀਂ ਚਾਹੁੰਦੇ ਹਾਂ ਕਿ ਇਹ ਆਪਣੇ ਵਿਚਾਰ ਜ਼ਰੂਰ ਰੱਖਣ।
ਹਾਂਜੀ, ਸਾਨੂੰ ਇੱਥੇ ਆ ਕੇ ਜੀ ਬਹੁਤ ਵਧੀਆ ਲੱਗਾ ਤੇ ਸਾਰਿਆਂ ਨੂੰ ਮਿਲੇ ਆ ਤੇ ਬਹੁਤ ਵਧੀਆ ਪ੍ਰੋਗਰਾਮ ਜਿਹੜਾ ਆਪਣੇ ਅੰਮ੍ਰਿਤ ਹੁਣੀ ਕਰ ਰਹੇ ਆ, ਤਾਂ ਬਹੁਤ ਵਧੀਆ ਲੱਗਾ ਤੇ ਬੜੀ ਖੁਸ਼ੀ ਹੋਈ ਜੀ ਆ ਕੇ ਇੱਥੇ ਸਾਰਿਆਂ ਨੂੰ ਮਿਲੇ ਗਿਲੇ ਤੇ ਨਾਲੇ ਮੈਡਲ ਜਿੱਤੇ ਆ ਤੇ ਬਹੁਤ ਵਧੀਆ ਪ੍ਰੋਗਰਾਮ ਹੈ। ਮੈਂ ਕਹਿੰਦੀ ਇਦਾਂ ਹੀ ਹੋਣੇ ਚਾਹੀਦੇ ਆ।
ਧੰਨਵਾਦ ਜੀ, thank you, ਔਰ ਮੈਡਲ ਦੇ ਲਈ ਬਹੁਤ ਬਹੁਤ ਵਧਾਈਆਂ। ਮੋਸਟ ਸੀਨੀਅਰ ਇਸ ਵੇਲੇ ਜੀ ਇਹਨਾਂ ਨੂੰ ਅਵਾਰਡ ਦਿੱਤਾ ਹੈ ਆਨਰੇਬਲ ਮੇਅਰ ਵੱਲੋਂ, ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ, ਮਾਈ ਪਲੇਜ਼ਰ।
ਅ, ਤੁਹਾਡਾ ਨਾਮ ਜੀ?
ਮੈਂ ਹੰਸਰਾਜ ਸਕੂਲ ਜਲੰਧਰ ਦਾ ਰਹਿਣ ਵਾਲਾ ਜੀ। ਮੈਨੂੰ ਇੱਥੇ ਆਏ ਤਿੰਨ ਚਾਰ ਸਾਲ ਹੀ ਹੋਏ ਆ ਜੀ, ਤੇ ਮੈਂ ਫੰਕਸ਼ਨ ਦੇਖ ਕੇ ਇੰਨਾ ਇੰਪ੍ਰੈਸਡ ਹੋਇਆ, ਕਿਸ ਤਰ੍ਹਾਂ ਆਰਗੇਨਾਈਜ਼ ਕੀਤਾ ਹੈ ਔਰ ਕਿਸ ਤਰ੍ਹਾਂ ਇੱਥੇ ਭਾਈਚਾਰਾ ਹੈਗਾ। ਇਹ ਦੇਖ ਕੇ ਮੈਨੂੰ ਲੱਗਦਾ ਕਿ ਮੈਂ ਆਪਣੇ ਸ਼ਹਿਰ 'ਚ ਹੀ ਬੈਠਾ ਹੈਗਾ, ਮੈਨੂੰ ਕੋਈ ਓਪਰਾਪਨ ਨਹੀਂ ਇੱਥੇ ਲੱਗ ਰਿਹਾ ਹੈਗਾ। ਤੇ ਆਮ ਗ੍ਰੇਟਫੁਲ ਕਿ ਇੰਨਾ ਉਹਨਾਂ ਨੇ ਪ੍ਰੋਗਰਾਮ ਕੀਤਾ ਔਰ ਪ੍ਰੋਗਰਾਮ ਮੈਨੇਜਮੈਂਟ ਕਰਨ ਦੇ ਵਾਸਤੇ ਜੋ ਜਿਨ੍ਹਾਂ ਨੇ ਯੋਗਦਾਨ ਦਿੱਤਾ, ਮੈਂ ਉਹਨਾਂ ਨੂੰ ਆਪਣੀ ਤਰਫੋਂ ਬਹੁਤ ਬਹੁਤ ਵਧਾਈ ਦਿੰਦਾ। ਬੜਾ ਕਾਮਯਾਬ ਇਹ ਫੰਕਸ਼ਨ ਹੈਗਾ।
Thank you ਜੀ। ਸੋ ਇਹ ਮੋਸਟ ਸੀਨੀਅਰ ਨੇ ਜਿਹੜੇ ਇਹ 'ਚ ਹਿੱਸਾ ਲੈ ਰਹੇ ਨੇ, ਸਾਨੂੰ ਇਸ ਅਵਾਰਡ ਲਈ ਲਈ ਮੁਬਾਰਕਬਾਦ। Thank you.
Thank you ਜੀ, thank you very much. I am grateful. ਇਸ ਚੀਜ਼ ਨੇ ਮੇਰੀ ਉਮਰ ਵਧਾ ਦੇਣੀ ਮੈਨੂੰ ਜੋ ਲੱਗ ਰਿਹਾ ਹੈਗਾ। ਅਹ ਮੈਂ ਆਲਰੇਡੀ ਨਾਈਨਟੀ 'ਚ ਹੈਗਾ, so I am so grateful to God.
ਤੁਹਾਡੀ ਏਜ ਕਿੰਨੀ ਜੀ?
Ninety, nine zero.
ਨੱਬੇ?
Nine zero.
ਨੌਂ ਜ਼ੀਰੋ ਜੀ। ਅਹ, ਮੈਂ ਚਾਹੂੰਗਾ ਕਿ ਇਹਨਾਂ ਨੂੰ ਜਿਹੜਾ ਹੈ ਮੁਬਾਰਕਬਾਦ ਆਪਣੇ ਟੀਵੀ ਵੱਲੋਂ ਵੀ ਦਿਆਂ। ਨੌਂ ਜ਼ੀਰੋ ਦੀ ਏਜ ਦੇ ਵਿੱਚ ਬਹੁਤ ਬਹੁਤ ਗੁੱਡ ਵਿਸ਼ਿਜ਼ ਜੀ ਤੁਹਾਡੀਆਂ, ਇਸੇ ਤਰ੍ਹਾਂ ਵਧਦੇ ਰਹੋ। Thank you.
ਠੀਕ ਹੈ, thank you very much for attending me and rewarding me all these things. I'm really grateful. The person who has given me grateful, God may bless, may God bless him.
Thank you. Welcome you to this Senior Sports Day.
Thank you ਜੀ।
And uh, so good wishes for Amrit Sagar Foundation, and you are going for elections also.
ਹਾਂਜੀ।
So what you want to say uh, on this occasion? How do you feel?
Oh my goodness, ਅੱਜ ਇੱਥੇ ਆ ਕੇ ਸਾਰੇ ਸੀਨੀਅਰਸ ਨੂੰ ਦੇਖ ਕੇ ਇਕੱਠੇ ਹੋਏ ਵੇ, ਇਹ ਜਿਹੀਆਂ ਵਧੀਆ ਗੇਮਸ ਪਲਾਨ ਕੀਤੀਆਂ ਵੀ ਹੈ, ਇਹੀ ਤਾਂ ਗੱਲ ਹੁੰਦੀ ਹੈ ਜਦੋਂ ਕਮਿਊਨਿਟੀ ਇਕੱਠੀ ਹੁੰਦੀ ਹੈ ਤੇ ਆਪਾਂ ਇੱਕ ਦੂਜੇ ਨਾਲ ਮਿਲ ਕੇ ਗੱਲਾਂ ਬਾਤਾਂ ਕਰਦੇ ਹਾਂ ਤੇ ਥੋੜੀ ਜਿਹੀ ਫਿਜ਼ੀਕਲ ਐਕਟੀਵਿਟੀ ਵੀ ਹੁੰਦੀ ਹੈ। ਬੜੀ ਅੱਛੀ ਗੱਲ ਹੈ।
ਅ, ਇੱਕ ਅਸੀਂ ਮੁਹਿੰਮ ਵੀ ਸ਼ੁਰੂ ਕੀਤੀ ਹੈ, ਰਿਕੁਐਸਟ ਫॉर ਆਡੀਟੋਰੀਅਮ, because ਤੁਸੀਂ ਸਾਡੇ ਮੇਅਰ ਹੋ ਸਿਟੀ ਦੇ and you are running for second time, and you will feel that uh, non-profit organization is very hard because of increasing cost to book this uh, this as arena because uh, is a private. What do you think uh, if you will win and uh, by God grace? So request for auditorium, what is your stand on that?
ਦੇਖੋ ਜੀ, ਆਪਣੀਆਂ ਸਾਰੀਆਂ ਕਮਿਊਨਿਟੀਜ਼ ਵਿੱਚ ਹੋਰ ਆਪਾਂ ਨੂੰ ਰੈਕ੍ਰੀਏਸ਼ਨ ਫੈਸਿਲਿਟੀਜ਼ ਚਾਹੀਦੀਆਂ ਹੈਗੀਆਂ, ਇਹ ਸਾਨੂੰ ਅੱਛੀ ਤਰ੍ਹਾਂ ਪਤਾ ਹੈ। ਕਾਫੀ ਕਮਿਊਨਿਟੀਜ਼ ਵਿੱਚ ਜਿਹੜੀਆਂ ਹੈਗੀਆਂ ਫੈਸਿਲਿਟੀਜ਼, ਉਹ ਕਾਫੀ ਰਨ ਡਾਊਨ ਹੋਈਆਂ ਵੀ ਹੈਗੀਆਂ, ਉਹਨਾਂ ਦੀ ਵੀ ਇੰਪਰੂਵਮੈਂਟ ਕਰਨ ਵਾਲੀ ਹੈਗੀ ਹੈ। ਐਤਕੀ ਸਾਲ ਮੈਂ ਵੀਹ ਮਿਲੀਅਨ ਡਾਲਰਸ ਐਲੋਕੇਟ ਕੀਤੇ ਸੀਗੇ ਵੀ ਜਿਹੜੇ ਟਾਪ ਪ੍ਰੋਜੈਕਟਸ ਹੈਗੇ, ਜਿਹੜੇ ਅਨਫੰਡਡ ਹੈ, ਉਹਨਾਂ ਨੂੰ ਆਪਾਂ ਫੰਡ ਕਰ ਦਈਏ। ਇਹ ਜਿਹੇ ਤਰੀਕੇ ਨਾਲ ਆਪਾਂ ਹੌਲੀ ਹੌਲੀ ਰੀਬਿਲਡ ਕਰ ਸਕਦੇ ਹਾਂ ਇਹ ਜਿਹੀਆਂ ਚੀਜ਼ਾਂ, ਕਿ ਜ਼ਰੂਰਤ ਹੈਗੀ ਹੈ।
So and good wishes for your election time and see you again. Thank you.
ਸੋ ਤੁਸੀਂ ਸਾਰੇ ਜਿੰਨੇ ਵੀ ਪਾਰਟਿਸਿਪੇਟ ਕਰ ਰਹੇ ਹੋ, ਤੁਹਾਨੂੰ ਸਾਰਿਆਂ ਨੂੰ ਸੀਨੀਅਰਸ ਨਹੀਂ ਕਿਹਾ ਜਾ ਸਕਦਾ, ਤੁਸੀਂ ਸਾਰੇ ਹੀ ਨੌਜਵਾਨ ਹੋ। ਤੁਸੀਂ ਇਹਨਾਂ ਖੇਡਾਂ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਹੋ। ਮੈਂ ਦੇਖ ਰਿਹਾ ਕਿ ਮੈਡਲ ਤੁਹਾਡੇ ਗਲਾਂ ਦੇ ਵਿੱਚ ਪਾਏ ਹੋਏ ਨੇ।
ਇਹ ਤੁਹਾਡੀ ਨੌਜਵਾਨੀ ਦੀ ਨਿਸ਼ਾਨੀ ਨੇ ਮੈਡਲ। ਸੋ ਤੁਹਾਨੂੰ ਸਾਰਿਆਂ ਨੂੰ ਇਹਨਾਂ ਖੇਡਾਂ ਦੇ ਵਿੱਚ ਪਾਰਟੀਸਪੇਟ ਕਰਨ ਦੇ ਲਈ ਮੁਬਾਰਕਾਂ। ਆਪਣੀ ਸਿਹਤ ਦਾ ਖਿਆਲ ਰੱਖਣਾ ਬਹੁਤ ਜ਼ਰੂਰੀ ਹੈ। ਤੁਹਾਡੇ ਤੋਂ ਸਿੱਖਣ ਨੂੰ ਬਹੁਤ ਕੁਝ ਮਿਲਦਾ, ਤੁਹਾਡੇ ਵਿੱਚ ਆ ਕੇ ਸਾਨੂੰ ਚੰਗਾ ਲੱਗਦਾ, ਤੁਹਾਡੇ ਨਾਲ ਗੱਲਬਾਤ ਕਰਕੇ ਸਾਨੂੰ ਚੰਗਾ ਲੱਗਦਾ। ਔਰ ਅੰਮ੍ਰਿਤ ਸਾਗਰ ਜੀ ਬਰਾੜ ਸਾਹਿਬ, ਇਹਨਾਂ ਦੀ Amrit Sagar Foundation ਹੈ, ਔਰ ਉਹਨਾਂ ਸਾਰਿਆਂ ਦੇ ਵੱਲੋਂ ਉਹਨਾਂ ਦੇ ਵਾਲੰਟੀਅਰਸ ਜਿਨ੍ਹਾਂ ਨੇ ਹਰ ਸਾਲ ਇਹ ਇਵੈਂਟ ਕਰਵਾਉਂਦੇ ਨੇ ਔਰ ਬਹੁਤ ਸਕਸੈਸਫੁਲ ਇਵੈਂਟ ਕਰਾਉਂਦੇ ਨੇ, ਵੱਖਰੇ ਤਰ੍ਹਾਂ ਦਾ ਇਵੈਂਟ ਕਰਵਾਉਂਦੇ ਨੇ, ਸੀਨੀਅਰਸ ਨੂੰ ਇੰਗੇਜ ਕਰਦੇ ਨੇ ਔਰ ਸਾਰੀਆਂ ਕਮਿਊਨਿਟੀਜ਼ ਦੇ ਸੀਨੀਅਰਸ ਨੂੰ ਇੰਗੇਜ ਕਰਦੇ ਨੇ। ਸੋ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਇਹਨਾਂ ਖੇਡਾਂ ਦੇ ਵਿੱਚ ਪਾਰਟੀਸਪੇਟ ਕਰਨ ਤੇ, ਤੇ ਜਿਨ੍ਹਾਂ ਨੇ ਇਨਾਮ ਜਿੱਤੇ ਨੇ ਉਹਨਾਂ ਨੂੰ ਹੋਰ ਵੀ ਜ਼ਿਆਦਾ ਮੁਬਾਰਕ, ਔਰ ਜਿਨ੍ਹਾਂ ਨੇ ਨਹੀਂ ਜਿੱਤੇ ਅਗਲੀ ਵਾਰੀ ਦੇ ਲਈ ਸਾਡੀਆਂ ਸ਼ੁਭਕਾਮਨਾਵਾਂ। Thank you so much for having us. ਬਹੁਤ ਬਹੁਤ ਸ਼ੁਕਰੀਆ। Thank you again.
ਸਭ ਤੋਂ ਪਹਿਲੇ ਤੇ ਅੰਮ੍ਰਿਤ ਸਾਗਰ ਫਾਊਂਡੇਸ਼ਨ, ਉਹਨਾਂ ਦੀ ਸਾਰੀ ਟੀਮ, ਵਾਲੰਟੀਅਰਸ, ਉਹਨਾਂ ਦਾ ਧੰਨਵਾਦ ਕਿ ਉਹ ਹਰ ਸਾਲ ਸੀਨੀਅਰਸ ਦਾ ਡੇ ਆਰਗੇਨਾਈਜ਼ ਕਰਦੇ ਨੇ ਔਰ ਸੀਨੀਅਰਸ ਨੂੰ ਐਕਟੀਵਿਟੀਜ਼ ਵਿੱਚ ਇੰਗੇਜ ਕਰਦੇ ਨੇ। ਇਸ ਮਾਸ਼ਰੇ ਦੇ ਅੰਦਰ ਸੀਨੀਅਰਸ ਆਈਸੋਲੇਸ਼ਨ ਇੱਕ ਬੜਾ ਇਸ਼ੂ ਹੈ ਤੇ ਇਹੋ ਜਿਹੇ ਜਿਹੜੇ ਪ੍ਰੋਗਰਾਮ ਨੇ ਉਹ ਸਾਨੂੰ ਸੀਨੀਅਰ ਆਈਸੋਲੇਸ਼ਨ ਉਹਦੇ ਨਾਲ ਡੀਲ ਕਰਨ ਦੀ ਹੈਲਪ ਕਰਦੇ ਨੇ। ਸੀਨੀਅਰਸ ਨੂੰ ਇੱਕ ਦੂਜੇ ਦੇ ਨਾਲ ਮਿਲ ਬਹਿਣ ਦਾ, ਇੱਕ ਦੂਜੇ ਦੇ ਨਾਲ ਇੰਟਰੋਡਕਸ਼ਨ ਦਾ ਉਹ ਮੌਕਾ ਮਿਲਦਾ। ਤੇ ਅਗੇਨ ਉਹਨਾਂ ਦੇ ਸਾਰੇ ਵਾਲੰਟੀਅਰਸ ਦਾ, ਅੰਮ੍ਰਿਤ ਸਾਗਰ ਦਾ, ਉਹਨਾਂ ਦਾ ਬੇਹੱਦ ਧੰਨਵਾਦ ਕਿ ਉਹ ਹਰ ਸਾਲ ਟਾਈਮ ਕੱਢ ਕੇ ਤੇ ਬਹੁਤ ਹੀ ਵਧੀਆ ਪ੍ਰੋਗਰਾਮ ਆਰਗੇਨਾਈਜ਼ ਕਰਦੇ ਨੇ। ਤਾਂ thank you ਮੈਂ ਤੇ ਮੇਰੇ ਕੋਲੀਗ ਗੁਰਿੰਦਰ ਬਰਾੜ, ਉਹਨਾਂ ਨੂੰ ਇੱਥੇ ਬੁਲਾਉਣ ਦੇ ਲਈ। ਮੇਰੇ ਕੋਲ ਕੁਝ ਸਰਟੀਫਿਕੇਟ ਵੀ ਨੇ ਵਾਲੰਟੀਅਰਸ ਦੇ ਲਈ ਤੇ ਉਹ ਮੈਂ ਥੋੜ੍ਹੀ ਦੇਰ ਦੇ ਬਾਅਦ ਚਲੋ ਡਿਸਟ੍ਰੀਬਿਊਟ ਕਰਾਂਗਾ। Thank you so much.
ਸਾਰਿਆਂ ਦਾ ਧੰਨਵਾਦ। ਅਸੀਂ ਫੋਕ ਐਂਡ ਬੀਟ ਵੱਲੋਂ ਅੱਜ ਦਾ ਕਵਰ ਕਰਨ ਆਏ ਹਾਂ ਇਵੈਂਟ। ਸੋ ਜਿਹੜੇ ਵੀ ਅੱਜ ਪਾਰਟੀਸਪੇਟ ਕਰ ਰਹੇ ਨੇ, ਆਰਗੇਨਾਈਜ਼ਰ ਦਾ ਮੈਂ ਆਪਣੇ ਵੱਲੋਂ, ਆਪਣੇ ਸਾਥੀ ਬੋਬੀ ਡੋਟ ਵੱਲੋਂ ਤੁਹਾਡਾ welcome ਕਰਦਾ ਜੀ ਔਰ ਤੁਹਾਨੂੰ ਇੱਥੇ ਆਉਣ ਲਈ ਬਹੁਤ ਬਹੁਤ ਵਧਾਈ। ਸੋ ਅਸੀਂ ਕੋਸ਼ਿਸ਼ ਕਰਾਂਗੇ ਜਿੰਨੀ ਵੀ ਕਵਰੇਜ ਕਰ ਸਕੀਏ ਤਾਂ ਕਿ ਅਸੀਂ ਇੱਕ ਜਿਹੜੇ ਸੀਨੀਅਰ ਜਿਹੜੇ ਹਿੱਸਾ ਲੈਂਦੇ ਨੇ, ਉਹ ਉਹਨਾਂ ਦੇ ਲਈ ਬਹੁਤ ਵਧੀਆ ਉਪਰਾਲਾ ਹੈ ਔਰ ਤੁਸੀਂ ਸਾਰੇ ਮਿਲ ਕੇ ਆਪਣੇ ਲਈ ਤਾੜੀਆਂ ਮਾਰ ਦਿਓ ਤਾਂ ਕਿ ਇਹ ਮੈਸੇਜ ਆਵੇ ਵੀ ਤੁਸੀਂ ਅੱਜ ਖੁਸ਼ ਹੋ ਤੇ ਇਹ ਜਿਹੜੀ ਇਵੈਂਟ ਹੈ ਸਕਸੈਸਫੁਲ ਹੋ ਰਹੀ ਹੈ। Thank you. ਮੇਰੇ ਨਾਲ ਨੰਦਨ ਕੁਮਾਰ ਔਰ ਅੰਮ੍ਰਿਤ ਬਰਾੜ ਹਾਜ਼ਰ ਨੇ, ਸੋ ਇਹਨਾਂ ਨਾਲ ਗੱਲਬਾਤ ਕਰਾਂਗੇ ਫਾਊਂਡੇਸ਼ਨ ਬਾਰੇ। ਸੋ ਨੰਦਨ ਜੀ ਔਰ ਅੰਮ੍ਰਿਤ ਜੀ, welcome, thank you.
Thank you ਜੀ, thank you, thank you so much.
Thank you ਜੀ।
ਸੋ ਪਹਿਲਾਂ ਨੰਦਨ ਜੀ, ਨੰਦਨ ਤੁਸੀਂ ਤੁਸੀਂ ਜੁੜੇ ਹੋ Amrit Sagar Foundation ਨਾਲ, ਇਹਦੀ ਹਿਸਟਰੀ ਬਾਰੇ ਔਰ ਥੋੜਾ ਜਿਹਾ ਆਪਣੇ ਤਜਰਬੇ ਬਾਰੇ ਦੱਸੋ ਜੀ।
ਆ ਹਿਸਟਰੀ ਇਸ ਤਰ੍ਹਾਂ ਜੀ ਵੀ ਇਹ ਅਸੀਂ ਤਕਰੀਬਨ ਦੋ ਹਜ਼ਾਰ ਚੌਦਾਂ ਦੇ ਵਿੱਚ ਸਟਾਰਟ ਕੀਤਾ ਸੀਗਾ। ਇੰਡੀਆ ਦੇ ਵਿੱਚ ਜਿਹੜੇ ਸਕੂਲ 'ਚ ਬੱਚੇ ਹੈਗੇ ਜਿਹੜੇ ਨਹੀਂ ਅਫੋਰਡ ਕਰ ਸਕਦੇ ਐਜੂਕੇਸ਼ਨ ਵਗੈਰਾ ਜਾਂ ਹੈਲਥ, ਉਹਨਾਂ ਦੀ ਹੈਲਪ ਕਰਨ ਦੇ ਲਈ ਅਸੀਂ ਕੀਤਾ ਸੀਗਾ ਤੇ ਹੌਲੀ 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 ਅਸੀਂ ਫਿਰ ਇੱਥੇ ਵੀ ਸ਼ੁਰੂ ਕਰਤਾ ਤੇ ਨਾਲ ਫਿਰ ਅਸੀਂ ਸੀਨੀਅਰਸ ਦਾ ਵੀ ਸ਼ੁਰੂ ਕਰਤਾ।
ਜੀ।
ਹਾਂਜੀ, ਸਪੋਰਟਸ ਡੇ ਦਾ।
ਤੇ ਤੁਸੀਂ ਹੁਣ ਤੱਕ ਜਿਹੜਾ ਹੈਗਾ ਤਜਰਬਾ ਤੁਹਾਡਾ ਕਿੱਦਾਂ ਦਾ ਰਿਹਾ?
ਤਜਰਬਾ ਬਹੁਤ ਅੱਛਾ ਹੈ ਜੀ ਤੇ ਹਰ ਵਾਰੀ ਬਹੁਤ ਸਾਰਾ ਕੁਝ ਆਸ਼ੀਰਵਾਦ ਮਿਲਦੇ ਆ ਸਾਨੂੰ ਤੇ ਨਵਾਂ ਸਿੱਖਣ ਨੂੰ ਮਿਲਦਾ ਵਾ ਅਸੀਂ ਬਜ਼ੁਰਗਾਂ ਨੂੰ ਕਿੱਦਾਂ ਖੁਸ਼ ਰੱਖ ਸਕਦੇ ਹਾਂ ਜਾਂ ਹੋਰ ਇਹਦੇ ਨਾਲ ਰਿਲੇਟਡ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਸਾਨੂੰ ਹਰ ਵਾਰੀ ਪੜ੍ਹਨ ਨੂੰ ਮਿਲਦੀਆਂ, ਸਿੱਖਣ ਨੂੰ ਮਿਲਦੀਆਂ।
ਜੀ, ਸੋ ਇਹਨਾਂ ਦੀ ਜਿਹੜੀ ਸਾਡੇ ਇਸ ਵੇਲੇ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਮੀਡੀਆ ਦਾ ਇੱਕ ਬਹੁਤ ਹੀ ਚਰਚਿਤ ਚਿਹਰਾ ਅੰਮ੍ਰਿਤ ਬਰਾੜ, ਇਹ ਕਰੀਬ ਕਰੀਬ ਜੇ ਕਹੀਏ ਦੋ ਹਜ਼ਾਰ ਪੰਜ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਵੀਹ ਸਾਲ ਦਾ ਇਹਨਾਂ ਦਾ ਸਫ਼ਰ ਰਿਹਾ ਹੈ। ਇੱਥੇ ਕੈਲਗਰੀ 'ਚ ਮੀਡੀਆ ਦੇ ਨਾਲ ਜੁੜੇ ਰਹੇ ਨੇ, ਵੱਖ-ਵੱਖ ਮੀਡੀਆ ਨਾਲ ਕੰਮ ਕਰਦੇ ਰਹੇ ਨੇ। ਇਹਨਾਂ ਦਾ ਸੁਪਨਾ ਸੀ Amrit Sagar Foundation ਦਾ। ਅੰਮ੍ਰਿਤ ਜੀ, ਸੁਪਨੇ ਤੋਂ ਲੈ ਕੇ ਹੁਣ ਤੱਕ ਦਾ ਸਫ਼ਰ?
ਸਫ਼ਰ ਜੀ, ਮੈਂ ਇਹੀ ਕਹਿ ਸਕਦਾ ਕਿ ਉੱਪਰ ਵਾਲੇ ਦੀ ਕਿਰਪਾ ਹੈ, ਤੁਹਾਡੇ ਵਰਗੇ ਭਰਾਵਾਂ ਦਾ ਪਿਆਰ ਹੈਗਾ, ਨੰਦਨ ਭਾਜੀ ਹੈਗੇ ਨੇ, ਸਾਰੀ ਫੈਮਿਲੀ ਹੈਗੀ ਹੈ ਤੇ ਸਭ ਦਾ ਸਾਥ ਬਣਿਆ ਹੋਇਆ ਹੈ। ਹਰ ਉਮਰ ਦੇ ਬੱਚੇ ਸਾਡੇ ਨਾਲ ਜੁੜੇ ਹੋਏ ਨੇ ਤੇ ਉਹਨਾਂ ਦੇ ਕਰਕੇ ਹੀ ਅਸੀਂ ਅੱਗੇ ਚੱਲ ਰਹੇ ਹੈਗੇ ਹਾਂ, and we are so thankful to everybody ਜਿਨ੍ਹਾਂ ਨੇ ਸਾਡਾ ਸਾਥ ਦਿੱਤਾ ਹੈਗਾ, ਤੇ ਜਿੰਨੀ ਵੀ ਹੁੰਦੀ ਹੈ ਆਪਣੇ ਵੱਲੋਂ ਅਸੀਂ ਪੂਰੀ ਕੋਸ਼ਿਸ਼ ਕਰਾਂਗੇ, ਜਿੰਨੀ ਸੇਵਾ ਕਰ ਸਕਦੇ ਅਸੀਂ ਕਰਦੇ ਰਵਾਂਗੇ।
ਇੱਕ ਇੱਥੇ ਇਹ ਵੀ ਸਵਾਲ ਹੈ ਕਿ ਤੁਸੀਂ ਨਾਨ ਪ੍ਰੋਫਿਟ ਆਰਗੇਨਾਈਜੇਸ਼ਨ ਹੋ ਔਰ ਨਾਨ ਪ੍ਰੋਫਿਟ ਲਈ ਦਿਨ ਬ ਦਿਨ ਜੈਨਸਿਸ ਸੈਂਟਰ ਆਪਣੇ ਰੇਟ ਵਧਾ ਰਿਹਾ, ਸੋ ਤੁਹਾਨੂੰ ਇਹਦੇ ਨਾਲ ਕੋਈ ਕਠਿਨਾਈਆਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ। ਤੁਸੀਂ ਗਵਰਨਮੈਂਟ ਤੋਂ, ਪ੍ਰੋਵਿੰਸ਼ੀਅਲ ਗਵਰਨਮੈਂਟ ਤੋਂ, ਲੋਕਲ ਗਵਰਨਮੈਂਟ ਤੋਂ ਕੀ ਆਸ ਰੱਖਦੇ ਹੋ ਕਿ ਨਾਨ ਪ੍ਰੋਫਿਟ ਦੇ ਲਈ ਕੀ ਰਿਬੇਟ ਦਿੱਤੀ ਜਾਵੇ ਤਾਂ ਕਿ ਇਹ ਜਿਹੜੇ ਤੁਹਾਡੇ ਵਰਗੇ ਹੋਰ ਜਿਹੜੀਆਂ ਸੰਸਥਾਵਾਂ ਇਹਨੂੰ ਜਾਰੀ ਰੱਖ ਸਕਣ?
ਬਹੁਤ ਵੱਡਾ ਇਹ ਇੱਕ ਮੁੱਦਾ ਹੈ ਜੀ। ਅਸੀਂ ਦੋ ਹਜ਼ਾਰ ਚੌਦਾਂ ਤੋਂ ਇਹ ਪ੍ਰੋਗਰਾਮ ਕਰ ਰਹੇ ਹਾਂ ਤੇ ਅੱਜ ਇਹ ਪ੍ਰੋਗਰਾਮ ਦੀ ਕੀਮਤ ਡਬਲ ਹੋ ਗਈ ਹੈ ਤੇ ਕਰਾਉਣਾ ਓਨਾ ਹੀ ਔਖਾ ਹੁੰਦਾ ਜਾ ਰਿਹਾ, ਬਟ ਅਸੀਂ ਥੈਂਕਫੁਲ ਹਾਂ ਬਹੁਤ ਜ਼ਿਆਦਾ ਆਪਣੇ ਸਪਾਂਸਰ ਦੇ, ਜਿਹੜਾ ਸਾਡਾ ਹੱਥ ਫੜ ਕੇ ਰੱਖਦੇ ਨੇ ਤੇ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਪ੍ਰੋਗਰਾਮ ਪੂਰਾ ਕਰਦੇ ਹਾਂ। ਉੱਪਰ ਵਾਲੇ ਦੀ ਕਿਰਪਾ ਹੈ, ਉੱਪਰ ਵਾਲੇ ਦੀ ਮਿਹਰ ਹੈਗੀ ਹੈ ਕਿ ਜਿਹੜੇ ਸਪਾਂਸਰ ਸਾਡੇ ਹੈਗੇ ਨੇ, ਉਹਨਾਂ ਨੇ ਸਾਡਾ ਸਾਥ ਨਹੀਂ ਛੱਡਿਆ, ਕਿਉਂਕਿ ਉਹ ਜਾਣਦੇ ਨੇ ਕਿ ਇਹ ਜਿਹੜਾ ਪ੍ਰੋਗਰਾਮ ਅਸੀਂ ਕਰਾਉਂਦੇ ਹਾਂ, ਉਹ ਕਿੰਨੇ ਬਜ਼ੁਰਗ ਜਿਹੜੇ ਹੈਗੇ ਉਹਨਾਂ ਵਾਸਤੇ ਖੁਸ਼ੀ ਲੈ ਕੇ ਆਉਂਦੇ ਨੇ। ਤੇ ਇਸ ਕਰਕੇ ਸਾਡੀ ਇਹ ਗੁਜ਼ਾਰਿਸ਼ ਹੈ ਕਿ ਗਵਰਨਮੈਂਟ ਕੋਈ ਕਦਮ ਚੱਕੇ ਤੇ ਤਾਂ ਕਿ ਇਹ ਜਿਹੜੇ ਰੇਟਸ ਨੇ ਥੋੜ੍ਹੇ ਥੱਲੇ ਆਉਣ, ਕਿਸੇ ਵੀ ਜਗ੍ਹਾ ਅਸੀਂ ਪ੍ਰੋਗਰਾਮ ਕਰਾਈਏ ਤਾਂ ਕਿ ਨਾਨ ਪ੍ਰੋਫਿਟਸ ਨੂੰ ਕੋਈ ਰਾਹਤ ਮਿਲੇ।
ਅ, ਜ- ਜੇ ਹੁਣ ਇਲੈਕਸ਼ਨ ਟਾਈਮ ਹੈ ਔਰ ਮੇਅਰ ਵੀ ਆ ਰਹੇ ਸੀ, ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਤੁਸੀਂ ਇਹ ਜਿਹੜਾ ਮੁੱਦਾ ਹੈ, ਅ, ਇੱਕ ਰਿਕੁਐਸਟ ਆਫ ਆਡੀਟੋਰੀਅਮ ਦੀ ਵੀ ਅਸੀਂ ਮੁਹਿੰਮ ਚਲਾ ਰਹੇ ਹਾਂ, ਜਾਂ ਇੱਕ ਜਿਵੇਂ ਤੁਸੀਂ ਕਿਹਾ ਕਿ ਕੋਸਟ ਬਹੁਤ ਜ਼ਿਆਦਾ ਹੈ, ਪ੍ਰਾਈਵੇਟ ਹੈ, ਸੋ ਤੁਸੀਂ ਇਹ ਮੇਅਰ ਦੇ ਧਿਆਨ 'ਚ ਵੀ ਲਿਆਉਂਗੇ ਜਾਂ ਤੁਹਾਡੇ ਜ਼ਿਹਨ 'ਚ ਹੋਏਗਾ ਕਿ ਕੌਂਸਲ ਜਿਹੜੇ ਇਲੈਕਸ਼ਨ ਲੜ ਰਹੇ ਆ ਜਿਹੜੇ ਵਾਰਡ ਦੇ, ਉਹਨਾਂ ਲਈ ਵੀ ਤੁਸੀਂ ਇਹ ਮੁੱਦਾ ਲਿਆਉਂਗੇ ਜੀ?
ਜੀ, ਇਹ ਇਸ ਟਾਈਮ ਤਾਂ ਮੈਂ ਕੁਝ ਨਹੀਂ ਕਹਿ ਸਕਦਾ, ਇਹ ਮੌਕਾ ਨਹੀਂ ਹੈਗਾ, ਲੇਕਿਨ ਹਾਂ, ਜ਼ਰੂਰ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਤਾਂ ਕਿ ਉਹ ਜਦ ਨੈਕਸਟ ਟਾਈਮ ਇਲੈਕਸ਼ਨ ਦਾ ਆਪਣਾ ਕੋਰਮ ਬਣਾਉਣ ਤੇ ਇਸ ਚੀਜ਼ ਦਾ ਧਿਆਨ ਰੱਖਣ।
ਇਹ ਜਿਹੜੇ ਹੁਣ ਤੱਕ ਕਿੰਨੇ ਕੁ ਜਿਹੜੇ ਤੁਹਾਡੇ ਇਸ ਵੇਲੇ ਪਾਰਟਿਸਪੈਂਟ ਆ ਅੱਜ ਜਿਹੜੇ ਹੈਗੇ ਇਹਦੇ 'ਚ ਹਿੱਸਾ ਲੈ ਰਹੇ?
ਇੱਥੇ ਦਸ ਬਾਰਾਂ ਟੇਬਲ ਹੈਗੇ ਜੀ, ਹਰ ਇੱਕ ਟੇਬਲ ਤੇ ਦਸ ਪਲੇਅਰ ਖੇਡ ਰਹੇ ਆ ਤੇ ਤੁਸੀਂ ਲਾ ਸਕਦੇ ਹੋ ਇੱਕ ਸੌ ਵੀਹ ਇੱਕ ਸੌ ਤੀਹ ਪਲੇਅਰਸ ਹੈਗੇ ਨੇ ਜਿਹੜੇ ਇੱਥੇ ਸੀਨੀਅਰਸ ਪਾਰਟਿਸਿਪੇਟ ਕਰ ਰਹੇ ਨੇ।
ਬਿਲਕੁਲ ਜੀ, ਸੋ ਤਾਂ ਬਹੁਤ ਕੀਮ ਇਸ ਵੇਲੇ ਬਿਜ਼ੀ ਟਾਈਮ ਹੈ, ਤੁਸੀਂ ਆਪਣਾ ਟਾਈਮ ਦਿੱਤਾ, thank you.
Thank you ਜੀ।
Thank you so much, so nice of you ਜੀ, thank you.
ਸੋ ਇਹ ਹੈ ਜੀ ਭੰਗੜਾ ਸੀਨੀਅਰ ਦੇ ਸਪੋਰਟਸ ਡੇ ਤੇ, ਜਿਹੜਾ ਕਿ ਇੱਕ ਬਹੁਤ ਵਧੀਆ ਐਨਰਜੀ ਦਿੰਦਾ। ਸੋ ਫੋਕਮੈਨ ਟੀਵੀ ਵੱਲੋਂ ਇਸ ਸੀਨੀਅਰ ਸਪੋਰਟਸ ਡੇ ਆਰਗੇਨਾਈਜ਼ਰ ਦੇ ਨਾਲ ਨਾਲ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਵੇਂ ਇੱਥੇ ਕੈਲਗਰੀ ਦੀ ਧਰਤੀ ਤੋਂ ਸਪੋਰਟਸ ਤੇ ਡਾਂਸ ਦਾ ਇੱਕ ਸੰਗਮ, ਔਰ ਇਹ ਆਉਣ ਵਾਲੀਆਂ ਜਨਰੇਸ਼ਨ ਦੇ ਲਈ ਇੱਕ ਮੈਸੇਜ ਕਿ ਸੋ ਇਸ ਦੇ ਨਾਲ ਹੀ ਮੈਂ ਪਰਮ ਸੂਰੀ ਤੇ ਮੇਰੇ ਨਾਲ ਬੌਬੀ ਡੌਡ, ਸੀਨੀਅਰ ਸਪੋਰਟਸ ਡੇ ਜੈਨਸਿਸ ਸੈਂਟਰ ਦੀਆਂ ਜਿਹੜਾ ਕਿ ਜਿਮਨੇਜ਼ੀਅਮ ਹਾਲ ਦੇ ਵਿੱਚ ਹੋ ਰਿਹਾ। ਕੀ ਬੱਚੇ ਕੀ ਬਜ਼ੁਰਗ ਆਪਣੇ ਆਪਣੇ ਅਰਮਾਨਾਂ ਦਾ ਪੇਸ਼ਕਾਰੀ ਕਰ ਰਹੇ ਨੇ।